ਰਾਤ ਨੂੰ ਆਟਾ ਗੁੰਨਦੇ ਸਮੇਂ ਬੀਬੀਆਂ ਭੈਣਾਂ ਇਹ ਬੋਲ ਕੇ ਆਟਾ ਗੁੰਨਣ, ਫਿਰ ਦੇਖੋ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਬਚਨ ਕਿਵੇਂ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਦੇ ਹਨ। waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਜਿਵੇਂ ਕਿ ਤੁਸੀਂ ਅੱਜ ਜਿਹੜਾ ਵੀਡੀਓ ਦਾ ਟੌਪਿਕ ਹੈ ਤੁਸੀਂ ਜਾਣ ਚੁੱਕੇ ਹੋ, ਜਦੋਂ ਮਾਤਾਵਾਂ ਭੈਣਾਂ ਆਪਣੀ ਰਸੋਈ 'ਚ ਆਟਾ ਗੁੰਨਦੀਆਂ ਨੇ ਤੇ ਉਹ ਜਦੋਂ ਘਰ ਦਾ ਕੰਮ ਕਾਰ ਕਰਦੀਆਂ ਨੇ, ਇਸ ਗੱਲ ਨੂੰ ਜ਼ਰੂਰ ਆਪਣੇ ਮਾਈਂਡ ਵਿੱਚ ਸੈੱਟ ਕਰ ਲਿਓ, ਜਦੋਂ ਵੀ ਘਰ ਦੀ ਰਸੋਈ ਦਾ ਆਟਾ ਗੁੰਨਣਾ ਹੈ, ਜਿਵੇਂ ਪਾਣੀ ਪਾ ਕੇ ਜਿਵੇਂ ਆਟੇ ਨੂੰ ਗੁੰਨਿਆ ਗਿਆ, ਉਸੇ ਤਰ੍ਹਾਂ ਇੱਕ ਆਟਾ ਆਪਣਾ ਰੂਪ ਲੈ ਲੈਂਦਾ। ਹੁਣ ਜਿਹੜਾ ਆਟਾ ਅਲੱਗ-ਅਲੱਗ ਸੀ ਉਹ ਇਕੱਠਾ ਹੋ ਗਿਆ। ਇਸ ਤਰ੍ਹਾਂ ਆਪਣੇ ਮਨ ਨੂੰ ਵੀ ਇਕੱਠਾ ਕਰਨਾ ਹੈ, ਆਪਣੇ ਪਰਿਵਾਰ ਨੂੰ ਵੀ ਇਕੱਠਾ ਕਰਨਾ ਹੈ, ਰਿਸ਼ਤਿਆਂ ਨੂੰ ਇਕੱਠਾ ਕਰਨਾ ਹੈ, ਜਿਹੜੇ ਟੁੱਟੇ ਰਿਸ਼ਤੇ ਹਨ ਉਹਨਾਂ ਨੂੰ ਇਕੱਠਾ ਕਰਨਾ ਹੈ, ਜਿਹੜਾ ਮਨ ਚੁਗਲੀਆਂ ਕਰਕੇ ਫਟ ਚੁੱਕਿਆ ਹੈ ਉਸ ਨੂੰ ਮਨ ਨੂੰ ਇਕੱਠਾ ਕਰਨਾ ਹੈ। ਹੁਣ ਇਸ ਚੀਜ਼ ਤੋਂ ਸਮਝਣ ਵਾਲੀ ਗੱਲ ਹੈ, ਮਹਾਂਪੁਰਖਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਇੱਕ ਭੈਣ ਇੱਕ ਬੀਬੀ ਦੇ ਹੱਥ ਵਿੱਚ ਇੰਨੀ ਤਾਕਤ ਹੈ ਕਿ ਉਹ ਪੂਰੇ ਪਰਿਵਾਰ ਨੂੰ ਜੋੜ ਸਕਦੀ ਹੈ ਤੇ ਪੂਰੇ ਪਰਿਵਾਰ ਨੂੰ ਤੋੜ ਵੀ ਸਕਦੀ ਹੈ। ਇਹ ਵੀ ਉਹਨਾਂ 'ਚ ਕਲਾ ਹੈ। ਆਪਾਂ ਵੇਖਦੇ ਹਾਂ ਕਿ ਕਈ ਬੀਬੀਆਂ ਭੈਣਾਂ ਦੇ ਪੈਰੋਂ ਪਰਿਵਾਰ ਜੁੜ ਜਾਂਦੇ ਨੇ ਤੇ ਕਈਆਂ ਦੇ ਪਰਿਵਾਰ ਟੁੱਟ ਜਾਂਦੇ ਨੇ, ਉਹ ਪਰਿਵਾਰ ਨੂੰ ਤੋੜ ਦਿੰਦੀਆਂ। ਹੁਣ ਗੱਲ ਕੀ ਹੈ? ਗੱਲ ਇੱਥੇ ਕੋਈ ਇੱਕ ਬੀਬੀ ਭੈਣ ਦੀ ਨਹੀਂ, ਗੱਲ ਪਰਿਵਾਰਿਕ ਮੈਂਬਰਾਂ ਦੀ ਵੀ ਹੁੰਦੀ ਹੈ। ਕਈ ਆਪ ਹੀ ਜੁੜਨਾ ਨਹੀਂ ਚਾਹੁੰਦੇ, ਚਲੋ ਉਹ ਗੱਲ ਵੱਖਰੀ ਹੈ। ਆਪਾਂ ਦੋਨੋਂ ਤਰਫ ਦੀ ਬੇਨਤੀ ਕਰਦੇ ਹਾਂ, ਕਿਉਂਕਿ ਇੱਕ ਤਰਫੇ ਨੂੰ ਮਾੜਾ ਨਹੀਂ ਕਹਿ ਸਕਦੇ, ਹਾਲਾਂਕਿ ਸਾਰਿਆਂ ਨੂੰ ਇੱਕ ਤਕੜੀ ਵਿੱਚ ਤੋਲਿਆ ਵੀ ਨਹੀਂ ਜਾ ਸਕਦਾ। ਮਹਾਂਪੁਰਖਾਂ ਨੇ ਕਿਹਾ ਸੀ, ਇੱਕ ਬੀਬੀ ਭੈਣ ਜਦੋਂ ਪ੍ਰਸ਼ਾਦਾ ਤਿਆਰ ਕਰਦੀ ਹੈ, ਆਟਾ ਗੁੰਨਦੀ ਹੈ, ਪ੍ਰਸ਼ਾਦਾ ਤਿਆਰ ਕਰਦੀ ਹੈ, ਤਾਂ ਪ੍ਰਸ਼ਾਦਾ ਤਿਆਰ ਕਰਨ ਸਮੇਂ ਜੇਕਰ ਸਤਨਾਮ waheguru ਦਾ ਜਾਪ ਕਰੇ ਜਾਂ moolmantar ਦਾ ਜਾਪ ਕਰੇ, gurbani ਦਾ ਜਾਪ ਕਰੇ, ਕਹਿੰਦੇ ਜਿਹੜਾ ਉਹ ਪ੍ਰਸ਼ਾਦਾ ਤਿਆਰ ਹੋਣਾ ਫਿਰ ਉਹਦੇ ਤੇ ਬਾਣੀ ਦਾ ਪ੍ਰਭਾਵ ਆ ਜਾਣਾ, ਛਕਣ ਵਾਲਾ ਜੁੜੇਗਾ। ਜਿਵੇਂ ਫਿਰ ਪ੍ਰਸ਼ਾਦਾ ਤਿਆਰ ਹੋਇਆ, ਉਵੇਂ ਛਕਣ ਵਾਲੇ ਦੇ ਮਨ ਤੇ ਛਾਪ ਪਵੇਗੀ।
ਉਹ ਗੁਰੂ ਜੀ ਨਾਲ ਜੁੜਨ ਲਈ ਆਪਣੇ ਆਪ ਤਿਆਰ ਹੋਵੇਗਾ। ਪਰ ਨਹੀਂ, ਸਾਡੀਆਂ ਬੀਬੀਆਂ ਭੈਣਾਂ ਤਾਂ ਨਾਟਕ ਦੇਖਦੇ ਹੋਏ ਪ੍ਰਸ਼ਾਦਾ ਤਿਆਰ ਕਰਦੀਆਂ ਨੇ, ਇੱਕ ਦੂਜੇ ਨਾਲ ਗੱਲਾਂ ਕਰਦੇ ਹੋਏ ਪ੍ਰਸ਼ਾਦਾ ਤਿਆਰ ਕਰਦੀਆਂ ਨੇ। ਹੁਣ ਜਿਹੋ ਜਿਹਾ ਖਾਈਏ ਅੰਨ ਤੇ ਉਹੇ ਜਿਹਾ ਹੋਵੇ ਮਨ। ਸੀਰੀਅਲ ਦੇਖ ਕੇ, ਚੁਗਲੀਆਂ ਕਰਕੇ ਪਕਾਇਆ ਹੋਇਆ ਅੰਨ, ਫਿਰ ਬੰਦੇ ਦਾ ਮਨ ਤਾਂ ਖਿੰਡਣਾ ਹੀ ਆ। ਲੜਾਈਆਂ ਝਗੜੇ ਕਿਉਂ ਵੱਧ ਗਏ? ਬਰਕਤਾਂ ਖਤਮ ਕਿਉਂ ਹੋ ਗਈਆਂ? ਉਹਨਾਂ ਦਾ ਕਾਰਨ ਇੱਕ ਇਹ ਵੀ ਹੈ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ। ਇਹ ਕਿਸੇ ਤੇ ਤਰਕ ਤਵਾ ਨਹੀਂ। ਸਾਨੂੰ ਫਿਰ ਕਹਿਣਾ ਪੈ ਰਿਹਾ ਹੈ ਕਿ ਇਹ ਕਿਸੇ ਨੂੰ ਕਹਿਣ ਕਹਾਉਣ ਦੀ ਗੱਲ ਨਹੀਂ, ਇਹ ਸਮਝਦਾਰੀ ਦਾ ਵਿਸ਼ਾ ਹੈ। ਆਪਣੇ ਅੰਦਰ ਝਾਤ ਮਾਰੀਏ, ਸਾਡੇ ਵਿੱਚ ਇਹ ਚੀਜ਼ਾਂ ਕਿੰਨੀਆਂ ਵੱਧ ਗਈਆਂ ਨੇ। ਇਹਨਾਂ ਚੀਜ਼ਾਂ ਨੂੰ ਖਤਮ ਕਰਕੇ 10 ਕੁ ਦਿਨ ਆਪਾਂ ਸਹੀ ਰਸਤੇ ਤੇ ਤੁਰ ਕੇ ਦੇਖ ਲਈਏ। ਉਹ ਦਿਨਾਂ ਦਾ ਅੰਤਰ ਦੇਖਿਓ ਤੇ ਬਾਕੀ ਦਿਨਾਂ ਦਾ ਅੰਤਰ ਦੇਖਿਓ, ਤੁਹਾਨੂੰ ਆਪਣੇ ਆਪ ਸਮਝ ਆ ਜਾਵੇਗਾ। ਬਹੁਤਾ ਬੋਲਣ ਦੀ ਲੋੜ ਹੀ ਨਹੀਂ ਪੈਣੀ। ਜਿਵੇਂ ਹੁਣ ਆਟਾ ਖਿੰਡਿਆ ਹੋਇਆ ਸੀ, ਉਸ ਨੂੰ ਗੁੰਨ ਕੇ ਇਕੱਠਾ ਕਰਤਾ, ਇਸੇ ਤਰ੍ਹਾਂ ਖਿੰਡੇ ਹੋਏ ਮਨ ਨੂੰ ਬਾਣੀ ਨਾਲ ਇਕੱਠਾ ਕਰਨਾ ਹੈ। ਫਿਰ ਦੇਖਿਓ ਜਦੋਂ ਪਰਿਵਾਰ ਜੁੜੇਗਾ, ਤੁਸੀਂ ਆਪ ਦੇਖੋਗੇ ਤੇ ਖੁਸ਼ ਹੋਵੋਗੇ। ਐਸੀ ਗੁਰੂ ਨੇ ਕਿਰਪਾ ਕਰ ਦੇਣੀ ਹੈ, ਐਸੀ ਸਤਿਗੁਰੂ ਨੇ ਕਿਰਪਾ ਕਰ ਦੇਣੀ ਹੈ, ਮਿਹਰ ਕਰ ਦੇਣੀ ਹੈ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝ ਕੇ ਚੱਲੀਏ। ਬੀਬੀਆਂ ਭੈਣਾਂ, ਅੱਜ ਤੋਂ ਇਹ ਗੱਲਾਂ ਨੂੰ ਫੋਲੋ ਕਰੋ। moolmantar ਦਾ ਜਾਪ ਕਰਿਓ, ਚਾਹੇ gurbani ਦਾ ਪਾਠ, ਕਿਸੇ ਵੀ ਬਾਣੀ ਦਾ ਪਾਠ ਕਰਦੇ ਹੋ, ਚੌਪਈ ਸਾਹਿਬ ਜੀ ਦਾ ਪਾਠ ਕਰ ਲਓ, ਸਤਨਾਮ waheguru ਦਾ ਜਾਪ ਕਰ ਲਓ, ਫਿਰ ਦੇਖਿਓ ਇਸ ਤੋਂ ਬਾਅਦ ਕਿਵੇਂ ਕਿਰਪਾ ਹੁੰਦੀ ਹੈ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਭ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।